ਵੀਰਿਆ ਪਾਈਏ ਤੇਲ ਤੂਲ ਜਾ ਕੇ ਫਿਰ।
ਉਹ ਪਾਈਏ ਡੀਜ਼ਲ ਡੂਜ਼ਲ ਚੱਕੀਏ।
ਏਦਾਂ ਫੜ ਕੇ ਨਾ ਇੱਧਰ ਨੂੰ ਹੁਣ ਖਾਣਾ ਬੜਾ ਔਖਾ ਵਾ, ਤਾਂ ਕਰਕੇ ਸਟਿੱਕ ਮੰਗਾਈ, ਸੈਲਫ ਸਟਿੱਕ, ਏਦਾਂ ਫੜ ਕੇ ਓਕੇ ਰਿਪੋਰਟ ਕੰਮ ਕਿ ਨਹੀਂ ਨਾ।
ਵਧੀਆ, ਹੱਥ ਨਹੀਂ ਖਾਂਦਾ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ, ਚੜ੍ਹਦੀ ਕਲਾ? ਉਮੀਦ ਆ ਸਾਰੇ ਚੜ੍ਹਦੀ ਕਲਾ ਜੀ ਹੋਣਗੇ। ਹੋਰ ਵੀਰ ਜੀ ਕਿੱਦਾਂ ਹੋ ਗਈ ਗੁੱਡ ਮਾਰਨਿੰਗ?
ਵਾਹ ਵਧੀਆ ਵਧੀਆ ਬਾਈ, ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰਿਆਂ ਦਾ?
ਕਾਇਮ, ਚੜ੍ਹਦੀ ਕਲਾ?
ਵਾਹ ਵਧੀਆ। ਹੋਰ ਸੁਣਾਓ ਕਿੱਦਾਂ, ਨੀਂਦ ਆਈ ਵਧੀਆ?
ਨੀਂਦ ਮੈਂ ਨਾ ਵਧੀਆ ਆ ਗਏ।
ਹਾਂ, ਚਾਹ ਖਾਣਾ ਹਾਂ,
ਬਾਬੇ ਨੇ, ਚੌਧਰੀ ਨੇ ਠਾਤਾ ਸਵੇਰੇ ਆ ਕੇ ਟਾਈਮ ਨਾਲ ਹੀ, ਉਹਨੇ ਕਰਤਾ ਕੰਮ ਖਰਾਬ। ਬਾਕੀ ਚਲੋ
ਚਾਹ ਡੋਣ ਪੀਈਏ ਤੇ ਬਾਬੇ ਦਾ ਨਾਮ ਲੈ ਕੇ ਪੀਏ ਚਾਹ ਪਾਣੀ।
ਹਾਂ ਤੇ ਹੋਰ ਕੀ, ਤੇ ਕਰੀਏ ਅੱਗੇ ਦਾ ਸਫ਼ਰ ਕੰਟੀਨਿਊ। ਕਿਉਂ ਵੀਰ?
ਹਾਂ,
ਪ੍ਰੈਸ਼ਰ ਹਾਰਨੇ ਆ, ਪ੍ਰੈਸ਼ਰ ਹਾਰਨ ਦੀਆਂ ਧੂਤੀਆਂ ਖੋਲ ਦਈਏ ਹੈਂ, ਕਿਸੇ ਕੁੱਤੇ ਬਿੱਲੇ ਨੂੰ ਮੂੰਹ ਨਾ ਲਾਉਣਾ ਪਵੇ ਸਾਨੂੰ, ਕਿ ਨਹੀਂ?
ਤੂਤੀਆਂ ਖੋਲੇ। ਹਾਂ ਹਾਂ,
ਸਿੱਧੀ ਜਿਹੜੀ ਗੱਲ ਆ। ਤੇ ਮਿਲਦੇ ਆ ਬਾਬਿਓ ਕਿਤੇ, ਛਕਦੇ ਆ ਚਾਹ ਪਾਣੀ ਤੇ ਅਰੂ ਵੀ ਚੱਲੀਏ ਅੱਗੇ ਨੂੰ ਫਿਰ, ਖੋਲੀਏ ਤੂਤੀਆਂ ਪਹਿਲਾਂ। ਤੇ ਹੈਗਾ ਛੱਪੜੀ ਆ, ਪਰ ਵਿਊ ਚੈੱਕ ਕਰੋ।
ਵਿਊ ਬੜਾ ਵਧੀਆ ਹੈ। ਘਰ ਦੇ।
ਉਹ ਹੈਗਾ ਛੱਪੜੀ ਆ, ਟੋਬਾ, ਪੰਜਾਬ ਵਾਲਿਆਂ ਦਾ ਟੋਬਾ ਕਿ ਨਹੀਂ?
ਹਾਂ,
ਆਪਣੇ ਮਾਝੇ ਦੇ ਛੱਪੜੀ ਕਹਿੰਦੇ ਆ ਨਾ, ਤੁਹਾਡੇ ਛੱਪੜ ਕਹਿੰਦੇ ਆ ਨਾ?
ਛੱਪੜ ਕਹਿੰਦੇ ਆ, ਸਾਡੇ ਵੀ ਛੱਪੜ ਹੀ ਕਹਿੰਦੇ ਆ।
ਇਹ ਮੇਰੇ ਵੀਰ ਦਾ ਹੈਗਾ ਏਰੀਆ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ, ਅੰਮ੍ਰਿਤਸਰੀਆ।
ਹਾਂ,
ਆਪਣਾ ਹੈਗਾ ਗੁਰਦਾਸਪੁਰ। ਇੱਥੇ ਲੱਗਿਆ ਪ੍ਰੈਸ਼ਰ ਹੋਰਨ।
ਬੰਦ ਕਰ ਦੇ।
ਬੰਦ ਕਰਨਾ। ਇਹ ਕਹਿੰਦੇ ਚੋਬਰ ਕਿੱਥੇ ਫਿਰਦੇ ਆ?
ਫਿਰਦੇ ਆ
Bangal🤯ਚ। ਚੋਬਰ ਫਿਰਦੇ ਆ ਵੈਸਟ Bangal🤯ਚ,
ਵੈਸਟ Bangal ਚ ਫਿਰਦੇ ਆ।
ਚੋਬਰ ਫਿਰਦੇ ਆ ਵੈਸਟ Bangal🤯ਚ।
ਆਹ ਆਪਣੀ ਰਾਣੀ
ਇਹ ਆ ਵੀਰ ਦੀ ਰਾਣੀ, ਆਹ ਆਪਣੀ ਰਾਣੀ। ਤੇ
ਚੱਲੀਆਂ ਦੋਨੇ ਪੰਜਾਬ ਨੂੰ।
ਚੱਲੇ ਆ ਪੰਜਾਬ ਨੂੰ। ਸਫ਼ਰ ਤੁਹਾਨੂੰ ਪਤਾ ਹੀ ਆਪਣਾ ਹੈਗਾ ਵਾ ਕੋਲਕਾਤਾ ਤੋਂ ਸ਼੍ਰੀ ਅਨੰਦਪੁਰ ਸਾਹਿਬ, ਤੇ ਕਿਲੋਮੀਟਰ ਪੈਂਦੇ ਆਪਣੇ 1800 ਕੁਛ ਕਿਲੋਮੀਟਰ ਹਨਾ।
1800 1800 ਸਫ਼ਰ ਤੈਅ ਕਰਨਾ ਆਪਾਂ।
ਚੱਲੀਏ ਵੀ ਜੱਟਾ ਭਾਰਤ ਵਿੱਚ। ਲਓ ਵੀ ਪੰਜਾਬੀ, ਆਪਾਂ ਆ ਗਏ ਟੂਲ ਟੈਕਸ ਤੇ, ਤੇ ਇੱਥੇ ਬਾਥਰੂਮ ਵੇਖਦੇ ਆ ਕਿਵੇਂ ਚਾਲੂ ਕਿ ਜਾਂ ਕਿੱਦਾਂ। ਫਰੈਸ਼ ਫਰੁਸ਼ ਹੋ ਕੇ ਫਿਰ ਛਕਦੇ ਆ ਚਾਹ ਪਾਣੀ। ਹਾਂਜੀ ਸੱਜਣੋ, ਕਿੱਦਾਂ?
ਹਾਂਜੀ ਵਧੀਆ, ਇਹ ਚਾਹ ਪਾਣੀ।
ਚਲੋ ਚਲੋ ਯਾਰ, ਸਰੀਰ ਕੈੜਾ ਜਿਹਾ ਕਰੀਏ।
ਲੋ ਫਰੈਸ਼ ਫਰੁਸ਼ ਆਪਾਂ ਹੋ ਲਿਆ ਤੇ ਪੀਨੇ ਹੁਣ ਚਾਹ। ਇੱਥੇ ਪੀਵਾਂਗੇ ਚਾਹ। ਆ ਤੁਰਿਆ ਜਾਂਦਾ ਕਿਸੇ ਦਾ 25-30 ਹਜ਼ਾਰ ਰੁਪਏ, 25-30 ਹਜ਼ਾਰ ਰੁਪਏ ਤੁਰਿਆ ਜਾਂਦਾ ਕਿਸੇ ਦਾ। ਆਹ ਜਿਹੜਾ ਨਾਲ ਦੀ ਨਾਲ ਹੀ ਕੈਮਰਾ ਕੱਢ ਲਓ ਵੀਰਿਆ। ਪਾਈਏ ਤੇਲ ਤੂਲ ਜਾ ਕੇ ਫਿਰ।
और भाई ਡੀਜ਼ਲ ਡੂਜ਼ਲ ਕੱਢ ਲਿਆ
ਏਦਾਂ ਫੜ ਕੇ ਨਾ ਇੱਧਰ ਨੂੰ ਹੁਣ ਖਾਣਾ ਬੜਾ ਔਖਾ ਵਾ, ਤਾਂ ਕਰਕੇ ਸਟਿੱਕ ਮੰਗਾਈ, ਸੈਲਫੀ ਸਟਿੱਕ, ਏਦਾਂ ਫੜ ਕੇ ਬਾਹਰ ਓਕੇ ਰਿਪੋਰਟ ਕਰਾਂਗੇ। ਨਹੀਂ ਨਾ।
ਵਧੀਆ, ਹੱਥ ਨਹੀਂ ਹੱਥ।
ਮਾਝੇ ਵਾਲੇ ਭਾਊ, ਮਾਝੇ ਵਾਲੇ। ਉਹ ਪਹੁੰਚ ਗਏ ਗਿੱਲ ਢਾਬੇ ਤੇ। ਇੱਥੇ ਬਿਲਕੁਲ ਵੀ ਜਗ੍ਹਾ ਹੈ ਨਹੀਂ, ਗੱਡੀਆਂ ਹੀ ਗੱਡੀਆਂ ਲੱਗੀਆਂ। ਤੇ ਹੁਣ ਅਸੀਂ ਗੱਡੀਆਂ ਉਹ ਟੈਂਕੀ ਸਾਹਮਣੇ ਗੈਸ ਟੈਂਕੀ, ਉਹਨਾਂ ਨੂੰ ਪੁੱਛਿਆ, ਕਹਿੰਦੇ ਰੋਟੀ ਪਾਣੀ ਖਾ ਲਿਆ, ਅਸੀਂ ਆਰਾਮ ਕਰਨਾ ਘੰਟਾ ਕੁ। ਮੈਂ ਯਾਰ ਅਸੀਂ ਰੋਟੀ ਪਾਣੀ ਖਾਣਾ ਵਾ, ਤੇ ਕਹਿੰਦੇ ਚੱਲ ਅਸੀਂ ਗੱਡੀਆਂ ਕੱਢ ਲੈਂਦੇ ਹਾਂ ਤੇ ਤੁਸੀਂ ਲਾ ਲਓ ਫਿਰ, ਅਸੀਂ ਕਿਤੇ ਅੱਗੇ ਜਾ ਕੇ ਰੁਕ ਜਾਂਦੇ ਹਾਂ। ਮੈਂ ਕਿਹਾ ਠੀਕ ਆ ਭਰਾ, ਧੰਨਵਾਦ ਤੁਹਾਡਾ। ਤੇ ਆਪਾਂ ਹੁਣ ਗੱਡੀਆਂ ਅੱਗੇ ਲੈ ਗਏ ਸੀ, ਉੱਥੋਂ ਹੁਣ ਬੈਕ ਕਰਨ ਡਏ ਆ। ਟਾਈਮ ਹੋ ਗਿਆ 1:30 2 ਵੱਜ ਗਏ ਆ ਤੇ ਭੁੱਖ ਵੀ ਲੱਗੀ ਆ। ਪ੍ਰਸ਼ਾਦਾ ਪਾਣੀ ਬਹੁਤ ਵਧੀਆ ਇੱਥੇ, ਤੇ ਜਿੱਥੇ ਤੁਹਾਨੂੰ ਪਤਾ ਵਧੀਆ ਪ੍ਰਸ਼ਾਦਾ ਪਾਣੀ ਮਿਲਦਾ ਉੱਥੇ ਹੀ ਖਾਣਾ ਚਾਹੀਦਾ ਹੈ ਨਾ। ਤੇ ਬਾਕੀ ਉਹ ਵੀਰ ਕੱਢਦਾ ਗੱਡੀ, ਫਿਰ ਲਾ ਕੇ ਫਿਰ ਜਾਂਦੇ ਆ ਹੋਟਲ ਤੇ। Thank you ਵੀਰੇ, thank you, thank you, thank you, thank you, thank you ਭਰਾ, thank you. ਗੱਡੀਆਂ ਆਪਣੀਆਂ ਲੱਗੀਆਂ ਟਿਕਾਣੇ ਤੇ, ਤੇ ਹੁਣ ਆਪਾਂ ਚੱਲਦੇ ਆ ਪ੍ਰਸ਼ਾਦਾ ਛਕਣ। ਕੁਝ ਕੁ ਬੰਦੇ ਯਾਰ ਵਧੀਆ ਹੁੰਦੇ ਆ, ਕੁਝ ਕੁ ਬੰਦੇ ਬਹੁਤ ਵਧੀਆ ਹੁੰਦੇ ਆ ਤੇ ਕੁਝ ਕੁ ਬੰਦੇ ਬਹੁਤੇ ਘਟੀਆ ਹੁੰਦੇ ਆ ਸਾਡੇ ਵਰਗੇ। ਤੇ ਉਹਨਾਂ ਵੀਰ ਹੋਣਾ ਛਕਿਆ ਪ੍ਰਸ਼ਾਦਾ ਪਾਣੀ, ਕਹਿੰਦੇ ਚੱਲ ਕੋਈ ਨੀ ਵੀਰੇ ਅਸੀਂ ਕੱਢ ਲੈਂਦੇ ਗੱਡੀ, ਤੁਸੀਂ ਲਾਓ ਰਮਾਨ ਨਾਲ। ਤੇ ਆਪਣੀਆਂ ਗੱਡੀਆਂ ਲੱਗ ਗਈਆਂ ਟਿਕਾਣੇ ਤੇ। ਹੁਣ ਆਪਾਂ ਇੱਥੋਂ ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਚੱਲਦੇ ਆਂ। ਪੁਰਾਣਾ ਪਹਿਲਾਂ ਹੁੰਦਾ ਸੀ ਉਹ ਸਾਹਮਣੇ, ਉੱਥੋਂ ਅਪਡੇਟਿੰਗ ਦੇ ਵੇਲੇ ਇੱਥੇ ਆ ਗਏ। ਹੁਣ ਬਾਥਰੂਮ ਵੀ ਬਣ ਗਿਆ ਤੇ ਨਹਾਉਣ ਧੋਣ ਨੂੰ ਜੁਗਾੜ ਓਕੇ। ਕੜੀ ਪਕੌੜਾ ਵਿਦ ਚਨਾ ਮਿਕਸ।
ਖੀਰ ਖਾ ਲਓ ਜੀ ਬਾਬੇ, ਖੀਰ ਖਾਓ। ਉਸਤਾਦ ਕਰ ਚੈੱਕ, ਕਿੱਦਾਂ ਦੀ ਦੱਸ, ਰਿਵਿਊ ਦੇ।
ਲਿਆ ਚੈੱਕ ਕਰੀਏ। ਇੱਕ ਨੰਬਰ ਬਾਈ ਖੀਰ।
ਓਕੇ ਰਿਪੋਰਟ ਕੰਮ
ਓਕੇ ਰਿਪੋਰਟ, ਮੈਂ ਨਾ ਚੱਕ ਕੇ ਦੇਖੋ ਯਾਰ।
ਠੀਕ ਆ। ਟਾਈਮ ਕਿੰਨਾ ਹੋ ਗਿਆ?
4:45।
4:45 ਹੋ ਗਏ। ਹੁਣ ਆਪਾਂ ਖੀਰ ਖੂਰ ਖਾ ਕੇ ਤੇ ਚਾਹ ਪਾਣੀ ਪੀ ਕੇ ਫਿਰ ਆਪਾਂ ਪਾਉਂਦੇ ਆ ਤੇਲ, ਹਨਾ?
ਤੇਲ ਪਾ ਕੇ ਤੇ ਫਿਰ ਆਪਾਂ ਚੱਲੀਏ।
ਡੀਜ਼ਲ ਪਾਉਂਦਿਆਂ ਪਾਉਂਦਿਆਂ ਲਾਈਟਾਂ ਲੱਗ ਜਾਣੀਆਂ, ਫਿਰ ਦਗੜ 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 ਘੋੜੇ ਭਜਾਈ ਜਾਣੇ ਆ। ਲਓ ਵੀ ਬਾਬਿਓ, ਆਪਾਂ ਪਹੁੰਚ ਗਏ ਦੁਰਗਾਪੁਰ ਟੂਲ ਟੈਕਸ ਤੇ। ਤੇ ਟੂਲ ਟੈਕਸ ਕਰਕੇ ਪਾਰ ਨਾਲ ਹੀ ਪੰਪ ਆ, ਉੱਥੋਂ ਪਾਵਾਂਗੇ ਤੇਲ ਆਪਾਂ। ਜਿੰਨੇ ਕੁ ਤੇਲ ਨਾਲ ਆਪਣੀ ਗੱਡੀ ਵੜ ਜੇ ਜਾ ਕੇ ਯੂਪੀ 'ਚ, ਝਾਰਖੰਡ ਪਾਰ ਕਰਕੇ, ਬਿਹਾਰ ਪਾਰ ਕਰਕੇ ਯੂਪੀ 'ਚ ਵੜ ਜੇ, ਓਨਾ ਕੁ ਤੇਲ ਆਪਾਂ ਪਵਾਵਾਂਗੇ।
ਦੋ ਲੀਟਰ ਜ਼ੀਰੋ।
ਜਾਲੀ ਲੱਗੀ ਹੈ, ਜਾਲੀ। ਪਹੁੰਚ ਗਏ ਪੰਪ ਤੇ ਆਪਾਂ ਇੰਡੀਅਨ ਆਇਲ। ਇੱਥੋਂ ਆਪਾਂ ਲਵਾਂਗੇ 10-10 ਹਜ਼ਾਰ ਦਾ ਤੇਲ, ਵੀਰ ਲਊਗਾ 15,000 ਦਾ, ਆਪਾਂ 10,000 ਦਾ। ਕਰ ਲਈਏ ਸ਼ੀਸ਼ੇ ਸਾਫ਼, ਫਿਰ ਚੱਲਦੇ ਹਾਂ। ਬਾਬੇ ਆਪਾਂ ਪਹੁੰਚ ਗਏ ਆਸਨਸੋਲ, ਆਸਨਸੋਲ ਦੇ ਬਾਈਪਾਸ ਤੇ ਹਾਂ।
ये आपका कूपन मिला है, रजाई और कंबल का कूपन ये आपका।
ਉਸਤਾਦ ਲੈਣੀ ਰਜਾਈ?
ਨਹੀਂ ਰਜਾਈ ਲੋੜ ਨਹੀਂ ਯਾਰ, ਰਜਾਈ ਦੀ ਤੇ।
ਤੋੜ ਨਹੀਂ,
ले आपको।
ਹੀਟਰ ਲੱਗਾ ਗਿਆ ਗੱਡੀ 'ਚ। ਚਾਹ ਪੀਣੀ ਚਾਹ? ਇੱਥੇ ਪਿਆ ਸੀ ਪੰਗਾ ਉਦੋਂ ਭਰਾਵਾ।
ਅੱਛਾ, ਉਹ ਪਿੱਛੇ ਘੇਰ ਲਿਆ ਭਰਾ ਮੈਨੂੰ।
ਆਹੋ। ਕਿਉਂ,
ਲਿਆ ਪੇਪਰ ਦਿਖਾ, ਉਹ ਦਿਖਾ, ਟ੍ਰੇਨ ਦਿਖਾ, ਉਹ ਪਿਛਲੇ ਚੌਂਕ ਚ।
ਕਿੱਥੇ ਘੇਰ ਲਿਆ? ਡੱਕ ਲਈ ਗੱਡੀ?
ਆਹੋ।
ਡੱਕਣੀ ਥੋੜੀ।
ਤੇ ਮੈਂ ਤੂੰ ਇੱਧਰ ਨਾ
ਲਓ ਵੀ ਪੰਜਾਬੀਓ, ਐਂਟਰੀ ਹੋ ਗਈ ਆਪਣੀ ਝਾਰਖੰਡ 'ਚ। ਝਾਰਖੰਡ 'ਚ ਹੋ ਗਈ ਐਂਟਰੀ ਆਪਣੀ ਝਾਰਖੰਡ 'ਚ। ਤੇ ਪ੍ਰਧਾਨ ਕਹਿਣ ਡਿਆ, ਪ੍ਰਧਾਨਾਂ ਦਾ ਵੀ ਬੱਗੋ ਇੱਥੇ ਪੈਂਦਾ ਆ ਬਗੋਦਰ, ਬਗੋਦਰ ਬਾਈਪਾਸ ਤੇ ਹੈਗਾ ਢਾਬਾ, ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਖਾ ਕੇ ਸੋਵਾਂਗੇ, ਕਿਉਂਕਿ ਸਵੇਰੇ ਪ੍ਰਧਾਨ ਨੇ ਵੀ ਕਰਾਉਣਾ ਥੋੜਾ ਬਹੁਤਾ ਕੰਮ ਗੱਡੀ ਦਾ, ਲਾਈਟਾਂ ਲੂਟਾਂ ਜਿਹੀਆਂ ਲਵਾਉਣੀਆਂ ਅੱਗੇ, ਤੇ ਆਪਾਂ ਵੀ ਲਵਾ ਲਾਂਗੇ, ਤੇ ਟਾਇਰਾਂ ਦੀਆਂ ਜੋੜੀਆਂ ਅੰਦਰ ਬਾਹਰ ਕਰਨੀਆਂ ਉਹ ਕਰ ਲਾਂਗੇ। ਤੇ ਇਸ ਕਰਕੇ ਆਪਾਂ ਉੱਥੇ ਸਿੱਧੇ ਨਹੀਂ ਪਹੁੰਚਾਂਗੇ ਬਰੀ, ਬਰੀ ਤੋਂ ਪਹਿਲਾਂ ਫਿਰ ਬਗੋਦਰ ਰੁਕ ਜਾਂਗੇ, ਰੁਕ ਕੇ ਬਗੋਦਰ ਤੇ ਫਿਰ ਸਵੇਰੇ ਜਾਵਾਂਗੇ ਜਦੋਂ ਅੱਖ ਖੁੱਲ ਗਈ ਆਪਣੀ, ਦਿਨ ਲੱਗੇ 9-10 ਵਜੇ ਨੂੰ ਆਪਾਂ ਬਰੀ ਪਹੁੰਚ ਜਾਣਾ। ਬਰੀ ਜਾ ਕੇ ਫਿਰ ਕਰਾਵਾਂਗੇ ਨਿੱਕੇ ਮੋਟੇ ਕੰਮ ਜਿਹੜੇ ਗੱਡੀ ਦੇ ਹੋਣ ਵਾਲੇ ਆ। ਲੋ ਬਾਬਿਓ, ਆਪਾਂ ਪਹੁੰਚ ਗਏ ਤੋਪ ਚਾਂਚੀ। ਇੱਥੇ ਆਪਣਾ ਹੈਗਾ ਆ ਗੁਰੂ ਘਰ ਆ।
ਤੁਹਾਨੂੰ ਕਰਾਉਣਾ ਦਰਸ਼ਨ ਉਹ ਸਾਹਮਣੇ, ਉਹ ਸਾਹਮਣੇ ਵਾਹਿਗੁਰੂ। ਇਹ ਸ਼ਹਿਰ ਪੈਂਦਾ ਤੋਪਚਾਂਚੀ। ਲਓ ਵੀ ਬਾਬਿਓ, ਪਹੁੰਚ ਚੱਲੇ ਆਪਾਂ ਹੋਟਲ ਤੇ। ਇਹ ਹੋਟਲ ਹੈਗਾ ਵਾ ਬਗੋਦਰ ਬਾਈਪਾਸ ਤੇ, ਯਾਦਵ ਲਾਈਨ ਹੋਟਲ ਆ। ਹੁਣ ਲਾਤਾ ਭਾਊ ਨੇ ਇੰਡੀਕੇਟਰ। ਇੱਥੇ ਬਸ ਛਕ ਕੇ ਪ੍ਰਸ਼ਾਦਾ ਪਾਣੀ ਤੇ ਮਾਰਾਂਗੇ ਲੇਟੇ। ਠੀਕ ਹੈ ਜੀ। ਸ਼ੀਸ਼ਾ ਨਾ ਗੰਦਾ ਹੋ ਗਿਆ। ਚੱਕਰ ਇਹ ਬਣਿਆ ਵੀ ਰਾਹ ਦੇ ਵਿੱਚ ਨਾ ਇੱਕ ਜਗ੍ਹਾ ਤੇ ਪਾਣੀ ਸੀਗਾ ਸੜਕ ਦੇ ਉੱਤੇ, ਜਿਹੜੇ ਮੱਛੀਆਂ ਮੁੱਛੀਆਂ ਲੈ ਕੇ ਜਾਂਦੇ ਨਾ ਪਾਣੀ, ਉਹ ਉਹਨਾਂ ਨਾਲ ਜਦੋਂ ਗੱਡੀ ਹੁਲਾਰੇ ਖਾਂਦੀ ਉਹਨਾਂ ਦੀ, ਉਹ ਡੁੱਲ ਜਾਂਦਾ ਵਾ। ਤੇ ਉਹ ਛਿੱਟੇ ਛੁੱਟੇ ਜਿਹੇ ਪੈ ਗਏ ਅੱਗੇ। ਵਾਈਪਰ ਤੇ ਚੱਲਣ ਡੇ ਪਰ ਪਾਣੀ ਨਹੀਂ ਚੱਲਣ ਡਿਆ ਵਾਈਪਰਾਂ ਵਾਲਾ, ਉਹ ਪਰਲੇ ਦਾ ਚੱਲਣ ਡਿਆ, ਇੱਧਰਲੇ ਦਾ ਚੱਲਣ ਡਿਆ। ਸਵੇਰੇ ਕਰਾਂਗੇ ਚੈੱਕ, ਸੂਈ ਮਾਰ ਕੇ ਸਾਫ਼ ਕਰਨਾ ਪੈਣਾ ਤੇ ਕਚਰਾ ਕੁਚਰਾ ਆ ਗਿਆ ਜਾਪਦਾ ਉਹਦੇ 'ਚ, ਉਹਦਾ ਕਰਕੇ ਥੋੜ੍ਹਾ ਜਿਹਾ ਨਾ ਪਰੇਸ਼ਾਨੀ ਹੁੰਦੀ ਆ। ਨਹੀਂ ਤੇ ਸ਼ੀਸ਼ਾ ਸਾਫ਼ ਹੋਣਾ ਸੀ ਜੇ ਵਾਈਪਰ ਚੱਲਦਾ ਹੁੰਦਾ ਤੇ। ਬੱਲੇ ਭਾਊ, ਨਹੀਂ ਰੀਸਾਂ ਭਾਊ ਬੈਂਜ। ਬਾਬਾ ਸੁੱਖ ਰੱਖੇ, ਆਪਾਂ ਵੀ ਲਿਆਵਾਂਗੇ ਇਹਦੇ ਨਾਲ ਦੀ।
ਆਪਣੀ ਬਾਬੇ ਦੀ ਮਿਹਰ ਨਾਲ ਇਹੋ ਹੀ ਬੈਂਜ ਵਾ ਦੇ, ਇਹੋ ਹੀ ਬੈਂਜ ਵਾ ਦੇ, ਟਾਟਾ ਮਰਸਡੀ ਬੈਂਜ। ਆਪਾਂ ਵੀ ਲਾਈਏ ਘੁਮਾ ਕੇ ਗੱਡੀ ਹੁਣ, ਪਰੇ ਵਿੱਚ ਵਾੜ ਦਿੰਨੇ ਆ ਉੱਧਰ। ਲਓ ਵੀ ਰਾਣੀਆਂ ਲਾਤੀਆਂ ਸਿੱਧੀਆਂ ਕਰਕੇ ਢਾਬੇ ਤੇ। ਹੁਣ ਆਪਾਂ ਛਕਾਂਗੇ ਪ੍ਰਸ਼ਾਦਾ ਪਾਣੀ। ਹਾਂਜੀ,
ਨਾਲੇ
ਲਾਤੀਆਂ ਸਿੱਧੀਆਂ ਕਰਕੇ ਢਾਬੇ ਤੇ ਫਿਰ।
ਲਾਤੀਆਂ ਸਿੱਧੀਆਂ ਕਰੇ ਗੱਡੀਆਂ ਅੱਡੇ ਤੇ।
ਅੱਜ ਸੌਵਾਂਗੇ ਟਾਈਮ ਨਾਲ।
ਅੱਜ ਸੌਂ ਟਾਈਮ।
ਹੈਂ?
3 ਦਿਨ ਹੋ ਗਏ ਸੁੱਤੇ ਨਹੀਂ ਆ।
ਅਰੇ ਯਾਰ, ਫੋਟੋ ਖਿੱਚ ਲਈ ਇੱਕ ਅੱਧੀ ਘੈਂਟ ਜੀ।
ਲਿਆਓ।
ਯਾਰ ਵਲੌਗ ਦੇ ਵਿੱਚ ਨਾ ਜਦੋਂ ਬਣਾਉਣ ਲੱਗਾ ਤੇ ਮੇਰੀ ਇੱਕੋ ਹੀ ਜੈਕਟ ਆ, ਵੇਖਣ ਵਾਲਾ ਕਹਿਣਾ ਗੁਰੂ ਇੱਕੋ ਹੀ।
ਹਾਂ, ਕੋਈ ਨਹੀਂ ਹੁੰਦਾ, ਕੋਈ ਫਿਰ ਕੇ। ਆਹੋ, ਇੱਕੋ ਵਧੀਆ।
ਐਰਕੀ ਵੀ ਰਹੀ ਨਾ, ਨਵੀਂ ਨਵੀਂ ਠੰਡ ਪੈਣ ਡਈ ਆ, ਫੇਵਰਟ।
ਨਹੀਂ, ਫੇਵਰੇਟ ਆ। ਹਾਂ, ਤਾਂ ਰੱਖੀ ਆ।
ਨਵੀਂ ਨਵੀਂ ਠੰਡ ਪੈਣ ਡਈ ਆ, ਇੱਕੋ ਇੱਕ ਹੀ ਲਿਆਂਦੀ ਵੀ ਕੋਈ ਗੱਲ ਨਹੀਂ, ਆਉਂਦੇ ਵੇਖੀ ਜਾਊਗੀ ਅਗਲੀ ਵਾਰੀ।
ਉਹ
ਤੇ ਹੁਣ ਠੰਡ ਵੱਧਦੀ ਜਾਂਦੀ ਆ ਨਾ।
ਹੂੰ।
ਐਰਕੀ ਤੋਂ ਪਿੰਡੋਂ ਇੰਨੀ ਠੰਡ ਨਹੀਂ ਹੁਣ, ਉਧਰੋਂ ਜਦੋਂ ਆ ਗਏ ਆ ਰਸਤੇ 'ਚ, ਉਦੋਂ ਠੰਡ ਦਾ ਫਰਕ ਪੈ ਗਿਆ ਜ਼ਿਆਦਾ।
ਇਧਰੋਂ ਆ ਹੁਣ ਠੰਡ ਆ।
ਹੁਣ ਆਪਾਂ ਮਾਰ ਲਈ ਕੋਈ ਫੋਟੋ ਫਾਟੋ ਘੈਂਟ ਜੀ। ਕਿਉਂ ਉਸਤਾਦ? ਉਸਤਾਦ ਜੀ ਨੇ ਸੇਵਾ ਬੜੀ ਕਰਨ ਡੇ, ਮੈਂ ਦਾ ਸਹੁਰੇ ਆਏ ਹੁੰਦੇ ਆ, ਕੁਰਸੀਆਂ ਖਿੱਚ ਖਿੱਚ ਕੇ ਆਪ ਲਾਉਣ ਡੇ ਗੁਰੂ। ਮੈਂ ਨਾ ਵੀਰ ਹੁਣੀ ਪੂਰੀ ਹੱਥ ਕਰਾਉਣ ਡੇ ਆ ਕਿ ਨਹੀਂ ਐ ਉਸਤਾਦ ਜੀ?
ਬੰਦੇ ਚੰਗੇ ਹੋਟਲ।
ਨਹੀਂ, ਠੀਕ ਆ ਭਾਊ, ਬੰਦੇ ਠੀਕ। ਹੋਰ ਉਸਤਾਦ, ਵਧੀਆ, ਅੱਛੇ ਇੱਕਦਮ।
ਹੋਰ ਉਸਤਾਦ।
ਯਾਰ ਠੰਡ ਜ਼ਿਆਦਾ ਪੈ ਗਿਆ ਫਰਕ ਠੰਡ ਦਾ। ਹਾਂ,
ਪਹਾੜੀ ਏਰੀਆ ਪੈ ਜਾਂਦਾ ਨਾ।
ਪਹਾੜੀ ਏਰੀਆ, ਨਾਲੇ ਇੱਧਰ ਜਿਹੜੀ ਮਿੱਟੀ ਆ ਨਾ ਉਹ ਰੇਤਲੀ ਆ, ਰੇਤ ਦੇ ਵਿੱਚ ਜ਼ਿਆਦਾ ਫਰਕ ਪੈ ਜਾਂਦਾ ਵਾ। ਆ ਗਿਆ ਖਾਣਾ ਆਪਣਾ ਪਨੀਰ ਭੁਰਜੀ। ਇਹ ਫੁੱਲਿਆ ਯਾਰ ਉਸਤਾਦ, ਫੁੱਲਿਆ।
ਬੋਲਿਆ ਸਿੰਗਲ ਕੁਆਟਰ ਪਲੇਟ ਜਾਂਦੀ single.
Okay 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 okay. ਛਕੀਏ ਪ੍ਰਸ਼ਾਦਾ ਤੇ ਸੋਈਏ ਯਾਰ ਹਨਾ।
ये नहीं दे रहे लीजिए भैया।
ਉਹ ਤੇਰਾ ਭਲਾ ਜੇ, इधर शब्द ना बोल। उस्ताद, ये सीसीटीवी लगा हुआ है, हैं?
अरे, ये सब रानियां हैं। हम क्या बोले, हमारी होटल की रानियां हैं।
नहीं नहीं, बिल्कुल बिल्कुल यार। ਟਾਈਮ ਹੋ ਗਿਆ ਬਈ 11 ਵੱਜ ਗਏ। ਪ੍ਰਸ਼ਾਦਾ ਪਾਣੀ ਛਕ ਲਿਆ, ਆਨੰਦ ਵੱਜ ਗਏ ਪੂਰੇ। ਹੁਣ ਆਪਾਂ ਸੋਈਏ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਤੇ ਦੱਸਿਓ ਵਲੋਗ ਕਿੱਦਾਂ ਦਾ ਲੱਗਾ। ਠੀਕ ਆ ਬਾਬਿਓ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ।